ਨਾਲੇ ਜੇ ਅੱਗੇ ਤੋਂ ਕੋਈ ਬਦਤਮੀਜ਼ੀ ਕੀਤੀ ਹੈ ਨਾ, ਤਾਂ ਇਸ ਘਰ ਚੋਂ ਕੱਢਣ ਲੱਗੇ ਮੈਂ ਤੈਨੂੰ ਮਿੰਟ ਨਹੀਂ ਲਾਉਣਾ।
ਚੰਗਾ ਜਸ਼ਨ, ਮੈਂ ਚੱਲਦੀ ਹਾਂ।
ਹੋ ਲੈ, ਨਹੀਂ ਨਹੀਂ ਭਾਬੀ ਜੀ, ਤੁਸੀਂ ਕਿੱਥੇ ਚੱਲੇ? ਤੁਸੀਂ ਖੜੋ ਮਾੜਾ ਜਿਹਾ, ਮੈਨੂੰ ਵੀ ਤਾਂ ਦੱਸੋ ਦਰਾਣੀ ਜਠਾਣੀ ਕੀ ਗੱਲਾਂ ਮਾਰਦੀਆਂ ਸੀਗੀਆਂ ਤੁਸੀਂ? ਚੱਲ ਚੱਲ। ਮਾਂ, ਮੇਰੀ ਗੱਲ ਸੁਣ, ਕਿੱਧਰ ਚੱਲੀਆਂ ਤੂੰ?
ਹਾਂ, ਆ ਜਸ਼ਨ ਮੈਨੂੰ ਕਹਿੰਦੀ ਮੈਂ ਸੋਨਾ ਲੈ ਕੇ ਆਉਣੀ, ਮੈਂ ਅੰਦਰ ਬੈਠੀ ਉਡੀਕੀ ਜਾਂਦੀ ਆ ਤੇ ਹਜੇ ਤੱਕ ਨਹੀਂ ਲੈ ਕੇ ਆਈ।
ਉਹੀ ਗੱਲ ਕਰਨੀ ਆ ਤੇਰੇ ਨਾਲ ਵੀ ਹਾਲ ਤੱਕ ਤੇਰੇ ਕੋਲ ਸੋਨਾ ਕਿਉਂ ਨਹੀਂ ਪਹੁੰਚਿਆ?
ਕੀ ਮਤਲਬ ਸੋਨਾ ਕਿਉਂ ਨਹੀਂ ਪਹੁੰਚਿਆ? ਤੇਰੇ ਕਹਿਣ ਦਾ ਮਤਲਬ ਕੀ ਆ?
ਉਹ ਮਤਲਬ ਮਤਲਬ ਮੰਮੀ ਤੂੰ ਅੰਦਰ ਚੱਲ, ਤੈਨੂੰ ਮੈਂ ਸਮਝਾਉਣਾਗਾ।
ਕਿਹੜੀ ਗੱਲ ਸਮਝਾਉਣੀ ਆ ਹੁਣ ਤੂੰ?
ਸੋਨਾ ਚਾਹੀਦਾ?
ਹਾਂ।
ਫਿਰ ਤੂੰ ਅੰਦਰ ਚੱਲ ਮੰਮੀ ਮੇਰੇ ਨਾਲ।
ਹਾਂ ਬੋਲ।
ਤੂੰ ਇੱਥੇ ਬੈਠੀ ਸੋਨਾ ਉਡੀਕੀ ਜਾਂਦੀ ਆ, ਸੋਨਾ ਤੇਰੇ ਕੋਲ ਪਹੁੰਚਿਆ ਨਹੀਂ। ਤੈਨੂੰ ਪਤਾ ਕਿਹਦਾ ਕਾਰਨਾਮਾ ਇਹ?
ਕਿਹਦਾ?
ਆ ਤੇਰੀ ਵੱਡੀ ਨੂੰਹ ਡਿੰਪਲ ਦਾ ਕਾਰਨਾਮਾ ਇਹ।
ਡਿੰਪਲ ਦਾ?
ਆਹੋ।
ਨਾ ਉਹਨੇ ਕੀ ਕਹਿ ਦਿੱਤਾ?
ਉਹ ਉਹੀ ਭੜਕਾਉਂਦੀ ਆ ਜਸ਼ਨ ਨੂੰ। ਉਸੇ ਨੇ ਕਿਹਾ ਜਸ਼ਨ ਨੂੰ ਵੀ ਸੋਨਾ ਨਾ ਲੈ ਕੇ ਜਾ ਤੂੰ ਮੰਮੀ ਕੋਲ, ਉਹਦੇ ਬਹੁਤ ਪਰ ਨਿਕਲਿਆ ਏ ਹੁਣ।
ਉਹਦੀ ਇੰਨੀ ਹਿੰਮਤ ਕਿ ਉਹ ਜਸ਼ਨ ਨੂੰ ਭੜਕਾਉਂਦੀ ਹੈ, ਉਹਦੇ ਪਰ ਨਿਕਲਿਆ ਹੈ। ਪਰ ਜੱਸ, ਉਹਦੇ ਪਰ ਤਾਂ ਮੈਂ ਨਾ ਹੱਥਾਂ ਨਾਲ ਕੱਟੇ ਸੀ।
ਓਹੋ ਮੰਮੀ, ਤੂੰ ਇਹ ਵਹਿਮਾਂ 'ਚ ਨਾ ਰਹਿ ਤੇ ਹੱਥਾਂ ਨਾਲ ਉਹਦੇ ਪਰ ਕੱਟੇ ਸੀਗੇ। ਜਦੋਂ ਦੀ ਜਸ਼ਨ ਆਈ ਆ ਨਾ, ਉਹਦੀ ਇੰਨੀ ਹਿੰਮਤ ਵੱਧ ਗਈ।
ਜਸ਼ਨ ਪੁੱਤ।
ਹਾਂਜੀ ਮੰਮੀ, ਮੈਂ ਨਾ ਤੁਹਾਨੂੰ ਸੋਨਾ ਫੜਾਉਣ ਆਈ ਸੀ।
ਸੋਨਾ? ਪਰ ਪੁੱਤ ਆਹ ਕੀ ਇੱਕ ਸੈੱਟ? ਤੂੰ ਤਾਂ ਕਹਿੰਦੀ ਸੀ ਮੇਰੇ ਭਾਈ ਨੇ ਚਾਰ ਸੈੱਟ ਦਿੱਤੇ ਆ।
ਉਹ ਮੰਮੀ ਜੀ, ਮੈਂ ਕਿਹਾ ਚੱਲ ਹਨਾ ਛੋਟੇ ਮੋਟੇ ਸੈੱਟ ਮੈਂ ਰੱਖ ਲੈਂਦੀ ਹਾਂ ਡੇਲੀ ਆਉਣ ਜਾਣ ਨੂੰ ਪਾਉਣ ਵਾਸਤੇ, ਤੇ ਵੱਡਾ ਤੁਹਾਨੂੰ ਫੜਾ ਦਿੰਦੀ ਹਾਂ।
ਪੁੱਤ ਮੈਂ ਤੈਨੂੰ ਕਿਹਾ ਸੀ ਨਾ, ਤੁਸੀਂ ਹਜੇ ਜਵਾਕ ਹੋ, ਨਿਆਣੇ ਹੋ, ਇੰਨੀ ਵੱਡੀ ਜ਼ਿੰਮੇਵਾਰੀ ਸੰਭਾਲ ਨਹੀਂ ਸਕਦੇ। ਆਪਾਂ ਸੋਨਾ ਘਰ 'ਚ ਕਿਉਂ ਰੱਖਣਾ? ਤੂੰ ਸਾਰਾ ਹੀ ਫੜਾ ਦਿੰਦੀ, ਆਪਾਂ ਬੈਂਕ 'ਚ ਰੱਖ ਦਿੰਦੇ ਸੋਨਾ।
ਉਹ ਮੰਮੀ ਜੀ, ਮੈਂ ਕਿਹਾ ਚੱਲ ਅਲਮਾਰੀ 'ਚ ਰੱਖ ਦੂੰਗੀ ਤੇ ਉੱਥੇ ਕਿਹੜਾ ਕੋਈ ਹੱਥ ਬੱਲਾ ਮਾਰਦਾ। ਨਾਲੇ ਜੱਸ ਕਹਿੰਦੇ ਛੋਟੀਆਂ ਮੋਟੀਆਂ ਚੀਜ਼ਾਂ ਤੂੰ ਆਪਣੇ ਕੋਲ ਰੱਖ ਲਾ।
ਆਹੋ ਮੰਮੀ, ਉਹ ਭਾਬੀ ਨੇ ਵੀ ਸਲਾਹ ਦਿੱਤੀ ਆ ਮਾੜੀ ਜਸ਼ਨ ਨੂੰ ਵੀ ਤੂੰ ਹੌਲੇ ਸੈੱਟ ਆਪਦੇ ਕੋਲ ਰੱਖ ਲਾ।
ਅੱਛਾ।
ਹਾਂਜੀ, ਤੇ ਕਹਿੰਦੇ ਡੇਲੀ ਡੇਲੀ ਫਿਰ ਹਨਾ ਮੰਗਣੇ ਐਵੇਂ ਚੰਗੇ ਨਹੀਂ ਲੱਗਦੇ, ਤੇ ਤੁਸੀਂ ਵੱਡਾ ਸੈੱਟ ਰੱਖ ਲਓ।
ਅ, ਅੱਛਾ ਚਲੋ ਤੁਹਾਡੀ ਮਰਜ਼ੀ ਪੁੱਤ, ਤੁਹਾਡੀ ਚੀਜ਼ ਆ। ਬੈਂਕ 'ਚ ਵੀ ਉਹ ਤਾਂ ਪਈ ਤੁਹਾਡੀ ਰਹਿਣੀ ਆ, ਅਲਮਾਰੀ 'ਚ ਪਈ ਵੀ ਤੁਹਾਡੀ ਰਹਿਣੀ ਆ। ਤੁਸੀਂ ਪਾਉਣੇ ਆ, ਤੁਸੀਂ ਹੰਡਾਉਣੇ ਆ।
ਮੈਂ ਕਿਹਾ ਚੱਲ ਹਨਾ ਫਿਰ ਰੋਜ਼ ਰੋਜ਼ ਤੁਹਾਨੂੰ ਵੀ ਔਖਾ ਹੋ ਜਾਊਗਾ, ਕਿਤੇ ਤੁਸੀਂ ਭੱਜੇ ਭੱਜੇ ਬੈਂਕ 'ਚ ਜਾਓਗੇ, ਜੱਸ ਨੂੰ ਵੀ ਖੇਚਲਾ ਹੋਊਗੀ ਲੋਕਰ 'ਚ।
ਬੈਂਕ ਜਾਣ ਦੀ ਪੁੱਤ ਕਾਹਦੀ ਖੇਚਲ, ਜੇ ਤੂੰ ਮੈਨੂੰ ਫੜਾ ਦਿੰਦੀ ਤਾਂ ਜੱਸ ਭੱਜ ਕੇ ਬੈਂਕ 'ਚ ਰੱਖਿਆ ਹੁੰਦਾ।
ਹੋਰ
ਮੇਰਾ ਤੇ ਡਿੰਪਲ ਦਾ ਸੋਨਾ ਵੀ ਸਾਰਾ ਲੋਕਰ 'ਚ ਹੀ ਪਿਆ।
ਉਹ ਸਹੀ ਕਹਿੰਦੇ ਨੇ ਜਸ਼ਨ ਮੰਮੀ, ਮੰਮੀ ਤਾਂ ਤਾਂ ਕਹਿੰਦੇ ਸੀ ਵੀ ਟਾਈਮ ਮਾੜਾ ਗਾ, ਘਰੇ ਸੋਨਾ ਰੱਖਣਾ ਚੰਗੀ ਗੱਲ ਨਹੀਂ। ਊਂ ਜੇ ਤੇਰੀ ਮਰਜ਼ੀ ਆ, ਚੱਲ ਤੂੰ ਰੱਖਣੇ ਨੇ ਰੱਖ ਲਾ ਸੈੱਟ। ਊਂ ਜੇ ਆਪਾਂ ਸਾਰਾ ਸਾਂਭ ਵੀ ਦਿੰਦੇ ਤਾਂ ਕਢਾਉਣਾ ਵੀ ਕੋਈ ਐਡੀ ਔਖੀ ਗੱਲ ਨਹੀਂ ਸੀ, ਦੋ ਮਿੰਟਾਂ 'ਚ ਹੀ ਸੋਨਾ ਨਿਕਲਿਆ ਹੁੰਦਾ ਲੋਕਰ 'ਚੋਂ ਤਾਂ।
ਹੋਰ ਪੁੱਤ, ਬਾਕੀ ਤੇਰੀ ਮਰਜ਼ੀ, ਅਸੀਂ ਤੇਰੇ ਤੇ ਜ਼ੋਰ ਥੋੜੀ ਪਾਉਂਦੇ ਹਾਂ ਪੁੱਤ। ਕੋਈ ਗੱਲ ਨਹੀਂ, ਜੇ ਤੇਰਾ ਪਾਉਣ ਹੰਡਾਉਣ ਨੂੰ ਦਿਲ ਕਰਦਾ ਤਾਂ ਕੋਈ ਨਹੀਂ, ਮਹੀਨਾ ਖੰਡ ਹੋਰ ਪਾ ਲੈ ਪੁੱਤ, ਪਰ ਬਾਅਦ ਵਿੱਚ ਮੈਨੂੰ ਫੜਾ ਦੇ।
ਹਾਂਜੀ ਮੰਮੀ, ਉਹਦੀ ਨਾ ਤੁਸੀਂ ਟੈਨਸ਼ਨ ਲਓ, ਜਦੋਂ ਮੈਂ ਹਨਾ ਸਾਰੇ ਰਿਸ਼ਤੇਦਾਰੀਆਂ 'ਚ ਮਿਲਿਆ ਹੀ ਤਾਂ ਮੈਂ ਤੁਹਾਨੂੰ ਹੀ ਸਮਾ ਦੂੰਗੀ, ਕਿਉਂਕਿ ਤੁਹਾਨੂੰ ਪਤਾ ਹੀ ਆ ਮੈਨੂੰ ਤਾਂ ਬਹੁਤ ਟੈਨਸ਼ਨ ਰਹਿੰਦੀ ਹੈ ਇਹ ਚੀਜ਼ ਦੀ।
ਹਾਂ, ਕੋਈ ਨਹੀਂ ਪੁੱਤ, ਠੀਕ ਹੈ।
ਐ ਤਾਂ ਜੇ ਆ ਵੀ ਲੈ ਕੇ ਜਾਣਾ ਜਸ਼ਨ, ਆ ਵੀ ਰੱਖ ਲਾ ਲੈ ਪਾਉਣ ਨੂੰ।
ਨਹੀਂ ਨਹੀਂ, ਇਹਦੀ ਮੈਨੂੰ ਕੋਈ ਜ਼ਰੂਰਤ ਨਹੀਂ ਹੈ, ਕੋਈ ਵਿਆਹ ਨਹੀਂ ਨਾ ਹੈਗਾ ਇਸ ਕਰਕੇ।
ਹਾਂ, ਕੋਈ ਨਹੀਂ ਪੁੱਤ, ਆਰਾਮ ਕਰ ਲੈ ਤੂੰ ਜਾ ਕੇ।
ਨਹੀਂ ਮੰਮੀ, ਮੈਂ ਕੰਮ ਦੇਖਦੀ ਹਾਂ।
ਚੱਲ।
ਰੋਟੀ ਲਿਆਵਾਂ ਤੁਹਾਨੂੰ ਵੀ?
ਨਹੀਂ ਨਹੀਂ, ਬਸ ਰੋਟੀ ਮੈਂ ਲਈ ਰੋਕ ਕੇ ਖਾਣੀ ਆ। ਉਹ ਦੇਖ ਲੈ ਤੇਰੀ ਤੀਵੀਂ ਦੀ ਕਰਤੂਤ।
ਚਲੋ ਜੀ।
ਨਾ ਮੈਂ ਤਾਂ ਕਦੇ ਤਾਰੀ ਨੂੰ ਕਿਹਾ ਨਹੀਂ ਵੀ ਵਰਤ ਜਾਂ ਨਾ ਵਰਤ, ਪਰ ਜੋ ਗੱਲ ਅੱਜ ਮਨਪ੍ਰੀਤ ਤੇ ਵੱਡੇ ਵੀਰ ਜੀ ਨੇ ਕਹੀ ਹੈ ਨਾ, ਮੇਰੇ ਸੂਲ ਵਾਂਗੂ ਚੁੱਭ ਗਈ। ਅੱਛਾ, ਹੇ ਰੱਬਾ, ਜੇ ਮੇਰੀ ਧੀ ਨੂੰ ਵੀ ਇੱਕ ਵੀਰ ਦੇਣ ਦਾ ਸਕਾ ਉਹਨੂੰ, ਮੈਨੂੰ ਕਿਉਂ ਤੇਰੀ ਧੀ ਤੇਰੀ ਧੀ ਸੁਣਨਾ ਪੈਂਦਾ?
ਉਹ ਹੁਣ ਇਸ ਉਮਰ 'ਚ ਕੀ ਮੰਗੀ ਜਾਂਦੀ ਹੈ ਰੱਬ ਤੋਂ?
ਮੈਂ ਕੀ ਮੰਗਣਾ ਸੀ ਰੱਬ ਤੋਂ? ਮੈਂ ਤਾਂ ਐਂ ਕਹਿੰਦੀ ਆ ਵੀ ਜੇ ਮੇਰੀ ਧੀ ਨੂੰ ਵੀ ਇੱਕ ਭਰਾ ਦੇ ਦਿੰਦਾ ਰੱਬਾ, ਫਿਰ ਕੀ ਤੇਰੇ ਘਰੇ ਘਾਟਾ ਹੁੰਦਾ ਸੀ?
ਕਿਹੋ ਜਿਹੀਆਂ ਗੱਲਾਂ ਕਰਦੀ ਤੂੰ? ਜੇ ਰੱਬ ਨੇ ਸਕਾ ਭਾਈ ਨਹੀਂ ਦਿੱਤਾ ਤਾਂ ਕੀ ਹੈ, ਤਾਰੀ ਦੇਖ ਸਕੇ ਭਾਈਆਂ ਤੋਂ ਵੱਧ ਪਿਆਰ ਕਰਦਾ ਹੈ, ਦਸ ਦਸ ਵੀਹ ਵੀਹ ਵਾਰੀ ਫੋਨ ਕਰਦਾ ਹੈ ਤੇ ਹੁਣ ਮਿਲ ਕੇ ਆਇਆ। ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਹੈ ਤੂੰ?
ਇਹ ਤਾਂ ਹੈ, ਤਾਰੀ ਤੇ ਤਾਂ ਮੈਨੂੰ ਮਾਣ ਹੈ, ਪਰ ਫਿਰ ਵੀ ਲੋਕ ਕਹਿ ਦਿੰਦੇ ਨੇ ਨਾ ਵੀ ਬਗਾਨੇ ਬਗਾਨੇ ਹੁੰਦੇ ਨੇ, ਕਦੇ ਆਪਦੇ ਨਹੀਂ ਬਣਦੇ।
ਐਵੇਂ ਕਿ ਤੂੰ ਸੋਚੀ ਜਾਂਦੀ ਹੈ? ਕਈ ਵਾਰ ਨਾ ਆਪਦੇ ਵੀ ਬੇਗਾਨੇ ਬਣ ਜਾਂਦੇ ਨੇ। ਇਹ ਤਾਂ ਆਪਣਾ ਨਜ਼ਰੀਆ ਹੈ, ਜਿਹੇ ਦਾ ਕੋਈ ਸਾਹਮਣਾ ਵਰਤ ਲੈਂਦਾ, ਉਹੋ ਜਿਹਾ ਦੂਜਾ ਵਰਤ ਲੈਂਦਾ। ਤੂੰ ਤਾਂ ਐਵੇਂ ਮਾੜੀ ਮਾੜੀ ਗੱਲ 'ਤੇ ਸੋਚੀ ਜਾਂਦੀ ਰਹਿੰਦੀ ਹੈ।
ਐਵੇਂ ਕਾਹਨੂੰ ਸੋਚੀ ਜਾਂਦੀ ਆ, ਫਿਰ ਵੀ ਫਿਕਰ ਤਾਂ ਹੁੰਦਾ ਹੀ ਹੈ।
ਤੂੰ ਤਾਂ ਨਾ ਸਾਰਾ ਦਿਨ ਐਂ ਸੋਚੀ ਜਾਂਦੀ ਹੈ, ਕਦੇ ਭਾਈ ਬਾਰੇ ਸੋਚ ਲਿਆ, ਕਦੇ ਕੁੜੀ ਬਾਰੇ ਸੋਚ ਲਿਆ, ਕਦੇ ਤਾਰੀ ਬਾਰੇ ਸੋਚ ਲਿਆ। ਤੂੰ ਐਂ ਕਰ, ਮੇਰਾ ਕੁੜਤਾ ਪਜਾਮਾ ਫੜਾ ਤੇ ਮੈਂ ਜਾਵਾਂ ਆਪਦਾ ਕਰਾਂ ਕਾਰੋਬਾਰ।
ਆਹੋ, ਤੂੰ ਤਾਂ ਮੈਨੂੰ ਕਹੀ ਜਾ ਵੀ ਸੋਚਦੀ ਆ, ਭੌਂਕੀ ਜਾ, ਤੂੰ ਨਹੀਂ ਸੋਚਦਾ ਹੈਗਾ। ਜਦੋਂ ਬਗਾਨੀਆਂ ਆ ਜਾਂਦੀਆਂ ਨੇ ਨਾ, ਇਹ ਬਹੁਤ ਫਰਕ ਪਾ ਦਿੰਦੀਆਂ ਨੇ। ਤੈਨੂੰ ਲੱਗਦਾ ਵੀ ਮਨਪ੍ਰੀਤ ਤਾਰੀ ਨੂੰ ਜਸ਼ਨ ਨਾ ਵਰਤਣ ਦੇ ਦੂਗੀ?
ਉਹ ਤੂੰ ਛੱਡ ਗੱਲਾਂ ਨੂੰ, ਤੂੰ ਤਾਂ ਗੱਲਾਂ ਦੀ ਪੀਂਘ ਪਾਈ ਜਾਂਦੀ ਹੈ। ਨਾਲੇ ਮੇਰਾ ਕੁੜਤਾ ਪਜਾਮਾ, ਨਾਲੇ ਜੁੱਤੀ ਕੱਢ ਦੇ ਮੇਰੀ, ਮੈਂ ਜਾਵਾਂ।
ਚਲ ਕੱਢ ਦਿੰਨੀ ਆ।
ਆ ਦੇਖ ਲੈ ਜਸ਼ਨ ਦੀ ਕਰਤੂਤ, ਚਾਰ ਸੈੱਟ ਮੰਗੇ ਸੀ, ਇੱਕ ਫੜਾ ਕੇ ਗਈ ਐ, ਇੱਕ ਮੇਰੇ ਮੱਥੇ ਮਾਰਿਆ।
ਉਹ ਮੰਮੀ, ਇਹਨਾਂ ਤੇਰੀ ਉਹ ਵੱਡੀ ਨੂੰਹ ਦੀ ਕਰਤੂਤ ਹੈਗੀ।
ਟੈਂਪਲ ਦੀ?
ਆਹੋ, ਉਹਨੇ ਰੋਕਿਆ ਜਸ਼ਨ ਨੂੰ ਵੀ ਮੰਮੀ ਨੂੰ ਸਾਰੀਆਂ ਟੂਮਾਂ ਨਾ ਫੜਾ ਦੀ ਕਿਤੇ ਹੁਣੇ, ਮੈਂ ਆਪ ਸੁਣਿਆ।
ਇਹਦੀਆਂ ਤਾਂ ਹੱਡੀਆਂ ਮੈਂ ਤੋੜਦੀ ਆਂ।
ਉਹ ਮੰਮੀ, ਮੰਮੀ ਦੇਖ ਵੀ ਲਿਆ ਕਰ, ਕੀ ਹੱਡੀਆਂ ਤੋੜਨ ਚੱਲੀਆਂ ਤੂੰ? ਉਹ ਪਹਿਲੀ ਤਾਂ ਮਰੀ ਪਈ ਆ, ਆਪਾਂ ਜ਼ਰੂਰੀ ਮਰਿਆ ਸੱਪ ਗਲ ਪਾਉਣਾਗਾ ਉਹ।
ਇਹਦੀ ਲੱਤ ਬਾਂਹ ਤੋੜਨੀ ਪੈਣੀ ਆ ਜੱਸ। ਇਹਦੀ ਇੰਨੀ ਹਿੰਮਤ ਕਿ ਉਹਨੇ ਜਸ਼ਨ ਨੂੰ ਸਿਖਾਇਆ, ਉਹ ਵੀ ਮੇਰੇ ਵਿਰੁੱਧ, ਵੀ ਤੂੰ ਮੰਮੀ ਨੂੰ ਗਹਿਣੇ ਨਾ ਫੜਾ। ਕੋਈ ਨਹੀਂ, ਇਹਦੇ ਜਿਹੜੇ ਪਰਜੇ ਨਿਕਲੇ ਹੋਏ ਆ ਨਾ, ਉਹ ਕੱਟਣੇ ਪੈਣੇ ਹੁਣ ਮੈਨੂੰ।
ਮੰਮੀ, ਪਰ ਤਾਂ ਕੱਟਣੇ ਪੈਣੇ ਆ, ਪਰ ਆਪਾਂ ਨੂੰ ਬੇੜਾ ਵੀ ਦੇਖਣਾ ਪੈਣਾ ਨਾ। ਇਹ ਨਾ ਹੋਵੇ ਜਸ਼ਨ ਬਾਹਰ ਫਿਰਦੀ ਹੋਵੇ, ਉਹ ਸਾਰਾ ਕੁਝ ਹੀ ਪਤਾ ਲੱਗ ਜੂ ਉਹਨੂੰ ਆਪਣਾ ਪਹਿਲੀ।
ਤੂੰ ਜਸ਼ਨ ਨੂੰ ਅੰਦਰ ਵਾੜ ਕਿਸੇ ਤਰ੍ਹਾਂ, ਮੈਂ ਡੈਂਪਲ ਦੀ ਮਾੜੀ ਜਿਹੀ ਸਾਰ ਲਵਾਂ, ਇਹਨੂੰ ਕਰਦੀ ਆਂ ਲੋਟ।
ਮੰਮੀ, ਸਾਰ ਤਾਂ ਮੈਂ ਵੀ ਹੁਣ ਲੈ ਲਊ ਉਹਦੀ, ਗੁੱਸਾ ਤਾਂ ਮੈਨੂੰ ਵੀ ਉਹ ਤੇ ਬਹੁਤ ਆ ਰਿਹਾ ਹੈਗਾ, ਪਰ ਕੀ ਕਰੀਏ, ਉਹ ਥੋੜਾ ਜਸ਼ਨ ਕਰਕੇ ਆਪਾਂ ਨੂੰ ਬੇੜਾ ਦੇਖਣਾ ਪੈਂਦਾ ਹੈਗਾ। ਇਹਦੇ ਪਰਜੇ ਬਾਹਲੇ ਨਿਕਲੇ ਪਏ ਨੇ, ਹੁਣ ਕੱਟਣੇ ਪੈਣਗੇ, ਬਹੁਤ ਟਾਈਮ ਹੋ ਗਿਆ ਇਹਦੀ ਸਰਵਿਸ ਹੋਈ ਨੂੰ।
ਕੋਈ ਨਹੀਂ। ਇਹ ਡੈ ਡੈਂਪਲ ਹੈ ਕਿੱਥੇ?
ਇੱਥੇ ਹੋਊ ਕਿਤੇ ਬਾਹਰ।
ਮੈਂ ਦੇਖ ਕੇ ਆਉਣੀ ਆ, ਇਹ ਜਸ਼ਨ ਨੂੰ ਬਾਹਰ ਨਾ ਆਉਣ ਦੇਈਂ।
ਉਹ ਮੰਮੀ, ਰੁਕ ਜਾ ਤੂੰ।
ਉਹ ਤੂੰ ਚੁੱਪ ਕਰ।
ਮੰਮੀ,
ਅ, ਹਾਂ ਪੁੱਤ।
ਮੇਰੀ ਗੱਲ ਸੁਣੋ, ਇੱਕ ਮਿੰਟ ਗੱਲ ਕਰਨੀ ਸੀ ਤੁਹਾਡੇ ਨਾਲ।
ਆ, ਕੋਈ ਗੱਲ ਨਹੀਂ ਪੁੱਤ, ਤੂੰ ਅੰਦਰ ਚੱਲ, ਮੈਨੂੰ ਡੈਂਪਲ ਤੱਕ ਥੋੜਾ ਜਿਹਾ ਕੰਮ ਹੈ, ਮੈਂ ਉਹ ਕੰਮ ਨਿਬੇੜ ਕੇ ਆਈ।
ਠੀਕ ਆ ਜੀ, ਛੇਤੀ ਆ ਜਾਓ ਮੰਮੀ।
ਪਹਿਲਾਂ ਤਾਂ ਇਹਨੂੰ ਪੁੱਛਾਂ ਜਿਹੜਾ ਇਹਨੇ ਮੇਰੇ ਨੱਕ 'ਚ ਦਮ ਕੀਤਾ ਹੋਇਆ ਹੈ। ਆਪ ਤਾਂ ਜਿੱਦਾਂ ਦੀ ਸੀਗੀ ਕਾਲੇ ਮੂੰਹ ਵਾਲੀ, ਨਾਲ ਉਹਨੂੰ ਵੀ ਆਪਣੇ ਨਾਲ ਰਲਾਉਂਦੀ ਹੈ। ਡੈਂਪਲ।
ਨਾ ਮਨਪ੍ਰੀਤ ਦੀ ਇੰਨੀ ਹਿੰਮਤ ਵੀ ਰਾਣੀ ਨੂੰ ਉਹ ਇੰਨੀਆਂ ਪੁੱਠੀਆਂ ਸਿੱਧੀਆਂ ਗੱਲਾਂ ਸੁਣਾਵੇ। ਉਹਦੇ ਨਾਲ ਮੈਨੂੰ ਗੱਲ ਕਰਨੀ ਪਊ। ਉਹਨੂੰ ਪੁੱਛਦੀ ਆਂ ਜਾ ਕੇ ਵੀ ਤੂੰ ਸਾਡਾ ਘਰ ਤੋੜਨਾ ਹੀ ਹੈ। ਕਰਦੀ ਆਂ ਗੱਲ।
ਮੰਮੀ ਜੀ, ਤੁਸੀਂ ਇੱਥੇ? ਤੁਹਾਨੂੰ ਕੁਝ ਚਾਹੀਦਾ ਸੀ? ਐਵੇਂ ਠੰਡ 'ਚ ਕਿਉਂ ਉੱਠ ਕੇ ਆਏ? ਮੈਨੂੰ ਕਹਿ ਦਿੰਦੇ।
ਤੂੰ ਨਾ ਬਾਹਲੀ ਭੋਲੀ ਜੀ ਨਾ ਬਣ ਮੇਰੇ ਮੂਹਰੇ। ਨਾ ਮੈਨੂੰ ਐਂ ਦੱਸ ਵੀ ਤੂੰ ਅੱਜ ਰਾਣੀ ਨੂੰ ਕੀ ਪੁੱਠੀਆਂ ਪੱਟੀਆਂ ਪੜਾਈ ਜਾਂਦੀ ਸੀ?
ਮੰਮੀ, ਮੈਂ ਕੁਝ ਸਮਝੀ ਨਹੀਂ, ਮੈਂ ਚਾਚੀ ਨੂੰ ਕੀ ਪੁੱਠੀਆਂ ਪੱਟੀਆਂ ਪੜਾਉਣੀਆਂ? ਨਾਲੇ ਚਾਚੀ ਤਾਂ ਮੇਰੇ ਤੋਂ ਇੰਨੇ ਵੱਡੇ ਆ, ਉਹ ਮੇਰੀ ਕਹੀ ਗੱਲ ਤੇ ਥੋੜੀ ਚੱਲਣਗੇ।
ਹੂੰ, ਇਹ ਤਾਂ ਸ਼ੁਕਰ ਹੈ ਵੀ ਉਹ ਤੇਰੀ ਕਹੀ ਗੱਲ ਤੇ ਨਹੀਂ ਚੱਲਦੀ, ਪਰ ਤੂੰ ਤਾਂ ਕੋਈ ਕਸਰ ਨਹੀਂ ਛੱਡਦੀ। ਮੇਰੇ ਮੂਹਰੇ ਨਾ ਇੰਨੀਆਂ ਭੋਲੀਆਂ ਜਿਹੀਆਂ ਗੱਲਾਂ ਨਾ ਕਰ। ਮੈਨੂੰ ਐਂ ਦੱਸ ਵੀ ਤੂੰ ਇਹ ਸਭ ਕੁਝ ਕਿਉਂ ਕਰ ਰਹੀ ਹੈ? ਖਬਰਦਾਰ ਜੇ ਅੱਗੇ ਤੋਂ ਉਹਨੂੰ ਕੁਝ ਵੀ ਪੰਜ ਤਿੰਨ ਕਹੀ ਤਾਂ। ਨਾਲੇ ਅੱਜ ਤੱਕ ਅਸੀਂ ਨਹੀਂ ਕਦੇ ਕੋਈ ਇੱਕ ਦੂਜੇ 'ਚ ਫਰਕ ਸਮਝਿਆ, ਤੇ ਤੂੰ ਕੌਣ ਹੁੰਨੀ ਆ ਸਾਡੇ ਘਰ 'ਚ ਫਰਕ ਪਾਉਣ ਵਾਲੀ? ਜੇ ਮੈਂ ਅੱਗੇ ਤੋਂ ਸੁਣ ਲਿਆ ਨਾ ਤੇਰੀਆਂ ਇਹ ਹਰਕਤਾਂ, ਤਾਂ ਮੈਂ ਇੱਕ ਮਿੰਟ ਨਹੀਂ ਲਾਉਣਾ ਤੈਨੂੰ ਇਸ ਘਰ 'ਚੋਂ ਬਾਹਰ ਕੱਢਣ ਲੱਗੀ ਨੇ। ਤੂੰ ਸੋਚ ਵੀ ਨਹੀਂ ਸਕਦੀ ਕਿ ਮੈਂ ਤੇਰੇ ਨਾਲ ਕੀ ਕਰ ਸਕਦੀ ਆ।
ਠੀਕ ਆ ਮੰਮੀ ਜੀ, ਮੈਂ ਤਾਂ ਕਿਸੇ ਨੂੰ ਕੀ ਕਹਿਣਾ, ਕੁਛ ਨਹੀਂ ਕਹਿੰਦੀ ਮੈਂ ਕਿਸੇ ਨੂੰ ਵੀ।
ਹੂੰ, ਤੇ ਤੂੰ ਕੁਛ ਪੁੱਤ ਅੱਗੇ ਤੋਂ ਕਹਿ ਵੀ ਨਾ ਬੈਠੀ। ਕਦੇ ਤੂੰ ਰਾਣੀ ਨੂੰ ਪੁੱਠੀਆਂ ਸਿੱਧੀਆਂ ਗੱਲਾਂ ਕਰਦੀ ਐ ਤੇ ਕਦੇ ਮੁੰਡੇ ਨੂੰ ਸਿਖਾਉਣੀ ਐ। ਸਾਡੇ ਘਰ 'ਚ ਤੂੰ ਫਰਕ ਨਹੀਂ ਪਾ ਸਕਦੀ।
ਕੋਈ ਨਹੀਂ ਮੰਮੀ ਜੀ, ਤੁਸੀਂ ਜਮਾਂ ਹੀ ਟੈਨਸ਼ਨ ਨਾ ਲਓ।
ਨਾਲੇ ਜੇ ਤੂੰ ਸਾਡੇ ਘਰ ਦੇ ਮਸਲਿਆਂ 'ਚ ਨਾ ਹੀ ਪਵੇਂ ਨਾ ਤਾਂ ਚੰਗਾ ਹੈ। ਜੇ ਕਿਤੇ ਤੇਰੇ ਕਰਕੇ ਸਾਡਾ ਹੱਸਦਾ ਵਸਦਾ ਪਰਿਵਾਰ ਟੁੱਟਿਆ ਨਾ, ਤਾਂ ਆਪਦਾ ਪੜਿਆ ਵਿਚਾਰ ਲਈ। ਨਾਲੇ ਇੱਕ ਗੱਲ ਹੋਰ ਆ, ਜਿਹੜੀ ਚਾਚੀ ਨੂੰ ਤੂੰ ਪੁੱਠਾ ਸਿੱਧਾ ਬੋਲਦੀ ਐ ਨਾ, ਉਹਦੇ ਮੇਰੇ ਤੇ ਬਹੁਤ ਅਹਿਸਾਨ ਨੇ ਤੇ ਉਹਦੇ ਅਹਿਸਾਨ ਮੈਂ ਮਰ ਕੇ ਵੀ ਨਹੀਂ ਚੁਕਾ ਸਕਦੀ।
ਨਾ ਇਹੋ ਜਿਹੇ ਵੀ ਕੀ ਅਹਿਸਾਨ ਆ ਚਾਚੀ ਦੇ ਤੁਹਾਡੇ ਤੇ, ਜਿਹੜਾ ਤੁਸੀਂ ਚਾਚੀ ਕਰਕੇ ਮੈਨੂੰ ਬੋਲਣ ਲੱਗੇ ਹੋ?
ਉਹ ਤੂੰ ਛੱਡ, ਤੈਂ ਕੀ ਲੈਣਾ ਸਾਡੀਆਂ ਗੱਲਾਂ ਤੋਂ? ਤੈਨੂੰ ਜਿੰਨਾ ਕਿਹਾ ਤੂੰ ਓਨਾ ਹੀ ਕਰ। ਤੇ ਇੱਕ ਗੱਲ ਹੋਰ, ਜੇ ਤੂੰ ਇਸ ਘਰ 'ਚ ਬਸਣਾ ਨਾ ਤਾਂ ਸਾਡੇ ਹਿਸਾਬ ਨਾਲ ਹੀ ਰਹਿਣਾ ਪੈਣਾ ਹੈ। ਤੂੰ ਸਾਡੇ ਦਰਾਣੀ ਜਠਾਣੀ 'ਚ ਫਿੱਕ ਪਾਉਣ ਦੀ ਕੋਸ਼ਿਸ਼ ਨਾ ਕਰ। ਅਸੀਂ ਤੀਹ ਸਾਲਾਂ ਦੀਆਂ ਨੀ ਇੱਕ ਦੂਜੀ ਨਾਲ ਲੜੀਆਂ ਤੇ ਤੂੰ ਲੜਾਏਂਗੀ ਕੱਲ ਦੀ ਆ ਕੇ ਸਾਨੂੰ।
ਮੰਮੀ ਜੀ।
ਕੀ ਮੰਮੀ ਜੀ? ਤੈਨੂੰ ਜਿਹੜਾ ਕੰਮ ਕਿਹਾ ਨਾ ਉਹ ਕਰ। ਨਾਲੇ ਜੇ ਅੱਗੇ ਤੋਂ ਕੋਈ ਬਦਤਮੀਜ਼ੀ ਕੀਤੀ ਨਾ ਤਾਂ ਇਸ ਘਰ ਚੋਂ ਕੱਢਣ ਲੱਗੇ ਮੈਂ ਤੈਨੂੰ ਮਿੰਟ ਨਹੀਂ ਲਾਉਣਾ।
ਇਹੋ ਜਿਹੇ ਵੀ ਕੀ ਅਹਿਸਾਨ ਕਰਤੇ ਚਾਚੀ ਨੇ ਮੇਰੀ ਸੱਸ ਤੇ, ਜਿਹੜਾ ਮੇਰੀ ਸੱਸ ਚਾਚੀ ਕਰਕੇ ਮੈਨੂੰ ਇੰਨੀਆਂ ਗੱਲਾਂ ਸੁਣਾ ਗਈ। ਨਾਲੇ ਹੁਣ ਤਾਂ ਕੁਛ ਮਰਜ਼ੀ ਹੋ ਜੇ, ਇਸ ਘਰ ਦੇ ਜੀਆਂ ਨੂੰ ਮੈਂ ਇੱਕ ਹੋ ਕੇ ਤਾਂ ਰਹਿਣ ਨਹੀਂ ਦਿੰਦੀ, ਅੱਡ ਅੱਡ ਤਾਂ ਮੈਂ ਕਰਵਾ ਕੇ ਹੀ ਸਾਹ ਲਊਂਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਹੁਣੇ ਹੁਣੇ ਤੁਸੀਂ ਸਾਡੀ video ਦੇਖੀ, ਇਸ ਪੂਰੀ ਸੀਰੀਜ਼ ਨੂੰ ਹੀ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਬਹੁਤ ਸੋਹਣੇ ਸੋਹਣੇ ਕਮੈਂਟ ਆਉਂਦੇ ਨੇ ਸੀਰੀਜ਼ ਤੇ, ਤੇ video ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਤੁਹਾਨੂੰ ਕਿਵੇਂ ਲੱਗ ਰਹੀ ਹੈ ਇਹ video ਤੇ ਪੂਰੀ ਸੀਰੀਜ਼, ਅੱਗੇ ਕੀ ਸੋਚਦੇ ਤੁਸੀਂ, ਅੱਗੇ ਕੀ ਕੀ ਹੋਊਗਾ, ਜਾਂ ਜੋ ਵੀ ਅਸੀਂ ਇਸ 'ਚ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੁਹਾਨੂੰ ਉਹ ਸਾਰੀਆਂ ਚੀਜ਼ਾਂ ਕਿਵੇਂ ਦੀਆਂ ਲੱਗ ਰਹੀਆਂ ਨੇ, ਕਮੈਂਟ ਕਰਕੇ ਚੀਜ਼ਾਂ ਜ਼ਰੂਰ ਦੱਸਿਆ ਕਰੋ, ਕਿਉਂਕਿ ਜਦੋਂ ਤੁਸੀਂ ਕਮੈਂਟ ਕਰਦੇ ਹੋ ਤਾਂ ਉੱਥੋਂ ਸਾਨੂੰ ਰਿਸਪੌਂਸ ਪਤਾ ਲੱਗਦਾ ਵੀ ਜਿਹੜੇ ਵੀ ਆਡੀਅੰਸ ਆਪਣੀ ਇਹ ਵੀਡੀਓਜ਼ ਦੇਖ ਰਹੀ ਹੈ ਉਹਨਾਂ ਨੂੰ ਕਿਵੇਂ ਦੀ ਲੱਗ ਰਹੀ ਹੈ, ਇਹ ਕੀ ਚੀਜ਼ ਚੰਗੀ ਲੱਗ ਰਹੀ ਹੈ ਤੇ ਕੀ ਚੀਜ਼ ਮਾੜੀ ਲੱਗ ਰਹੀ ਹੈ। ਅਸੀਂ ਆਪਣੇ ਵੱਲੋਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਵੀ ਜਿਹੜੀ ਵੀ ਚੀਜ਼ ਦਿਖਾਈਏ ਬਿਲਕੁਲ ਨੈਚੁਰਲ ਤੇ ਇੱਕ ਸਾਫ਼ ਸੁਥਰੀ ਚੀਜ਼ ਦਿਖਾਈ ਜਾਵੇ ਤੇ ਜਿਹਦੇ ਨਾਲ ਲੋਕਾਂ ਨੂੰ ਕੋਈ ਨਾ ਕੋਈ ਸੇਧ ਜ਼ਰੂਰ ਮਿਲੇ। ਤੇ ਤੁਸੀਂ ਵੀ ਦੱਸਿਆ ਕਰੋ ਤੁਹਾਨੂੰ ਸਾਡੀ ਹੋਈ ਬਣਾਈਆਂ video, ਸਾਡੀਆਂ ਬਣਾਈਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇਗੀਆਂ। ਤੇ ਇੱਕ ਗੱਲ ਹੋਰ, ਜਿੰਨੇ ਲੋਕ video ਦੇਖਦੇ ਹੈਗੇ ਲਾਈਕ ਤਾਂ ਕਰ ਦਿੰਦੇ ਆ, ਪਰ ਕਮੈਂਟ ਬਹੁਤ ਜ਼ਿਆਦਾ ਘੱਟ ਹੁੰਦੇ ਹੈਗੇ। ਕਮੈਂਟ ਵੱਧ ਤੋਂ ਵੱਧ ਕਰਿਆ ਕਰੋ, ਕਿਉਂਕਿ ਜਿੰਨੇ ਵੱਧ ਕਮੈਂਟ ਹੁੰਦੇ ਨੇ ਸਾਨੂੰ ਉਨਾ ਹੀ ਚੰਗੀ ਤਰ੍ਹਾਂ ਪਤਾ ਲੱਗਦਾ ਸਾਡੀ video ਦਾ ਰਿਸਪੌਂਸ ਕੀ ਹੈਗਾ, ਵੀ ਅਸੀਂ ਕਿਹੋ ਜਿਹਾ ਕੰਮ ਕਰ ਰਹੇ ਹਾਂਗੇ। ਤਾਂ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਤੇ video ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਜਿੰਨੇ ਵੀ ਲੋਕਾਂ ਨੇ ਇਹ video ਦੇਖ ਲਈ, ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ, ਤੇ ਵੱਧ ਤੋਂ ਵੱਧ WhatsApp ਗਰੁੱਪਾਂ 'ਚ ਆਪਦੇ ਯਾਰਾਂ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਿਆ ਕਰੋ। ਐਵੇਂ ਹੀ ਤੁਹਾਡੇ ਤੱਕ ਅਸੀਂ ਨਵੇਂ-ਨਵੇਂ ਕਨਸੈਪਟ, ਵਧੀਆ ਵਧੀਆ ਕਨਸੈਪਟ ਲੈ ਕੇ ਆਉਂਦੇ ਰਹਾਂਗੇ। ਤੇ video ਬਾਰੇ ਜ਼ਰੂਰ ਕਮੈਂਟ ਕਰਿਆ ਕਰੋ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ।